ਪੁਤਲੀਘਰ ਗਵਾਲ ਮੰਡੀ ਚੌਂਕ ਤੋਂ ਅੰਮ੍ਰਿਤਸਰ ਕੈਂਟ ਨੂੰ ਜਾਣ ਵਾਲੀ ਸੜਕ ਦੇ ਮੰਦੇਹਾਲ ਹਨ। ਗਵਾਲ ਮੰਡੀ ਚੌਂਕ ਦੇ ਨੇੜੇ ਥਾਂ ਥਾਂ ਤੋਂ ਸੜਕ ਟੁੱਟੇ ਹੋਣ ਕਰਕੇ ਉੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਰਾਹਗੀਰਾਂ ਨੇ ਆਖਿਆ ਕਿ ਇਸ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਣਾ ਚਾਹੀਦਾ ਹੈ, ਤਾਂ ਜੋ ਇੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਸੜਕ ਵਿੱਚ ਟੋਏ ਪਏ ਹੋਏ ਹਨ, ਪਰ ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਇਸ ਸੜਕ ਦੀ ਮੁਰੰਮਤ ਕਰਵਾਉਣੀ ਚਾਹੀਦੀ ਹੈ।
ਇਹ ਜੀ ਪੁਤਲੀ ਘਰ ਗਵਾਲ ਮੰਡੀ ਚੌਂਕ ਹੈ ਤੇ ਇੱਥੇ ਸੜਕ ਦੀ ਬੜੀ ਸਮੱਸਿਆ ਹੈ। ਟੋਏ ਟੱਬੇ ਬੜੇ ਹੈਗੇ ਆ। ਜਦੋਂ ਵੈਨਾਂ ਲੰਘਦੀਆਂ ਨੇ ਤੇ ਬੜੀ ਸਮੱਸਿਆ ਹੁੰਦੀ ਹੈ ਤੇ ਸਰਕਾਰ ਤੋਂ ਮੰਗ ਹੈਗੀ ਕਿ ਇੱਥੇ ਜਿਹੜਾ ਨਾ ਇਹ ਸੜਕ ਜਿਹੜੀ ਹੈ ਨਾ RCC ਵਾਲੀ ਬਣ ਜਾਏ ਤਾਂ ਬਹੁਤ ਵਧੀਆ ਰਹੇਗੀ, ਕਿਉਂਕਿ ਪਾਣੀ ਪੂਣੀ ਵੀ ਡੁੱਲਦਾ ਤੇ RCC ਰਹੇਗੀ ਤੇ ਜ਼ਿਆਦਾ ਵਧੀਆ ਰਹੇਗੀ। ਹਾਂ ਸਰ, ਇੱਥੇ ਗੱਡੀਆਂ ਡਿੱਗ ਪੈਂਦੀਆਂ, ਸਕੂਟਰ ਡਿੱਗ ਪੈਂਦੇ ਆ ਫਿਸਲ ਕੇ। ਰੋੜੀ ਹੈਗੀ ਨਾ ਬੜੀ, ਤੇ ਇਸ ਕਰਕੇ ਬੜੀ ਮੁਸ਼ਕਿਲ ਆ ਰਹੀ ਹੈ। ਕਈਆਂ ਨੂੰ ਸੱਟਾਂ ਲੱਗੀਆਂ ਇੱਥੇ, ਰਗੜਾ ਲੱਗ ਜਾਂਦੀ ਹੈ ਤੇ ਬੜੇ ਤਗੜੇ ਐਕਸੀਡੈਂਟ ਵੀ ਹੋਏ ਆ।
ਇਹ ਦਿੱਕਤ ਆਉਂਦੇ ਆ, ਸਕੂਲ ਖੁੱਲ੍ਹਾ ਜਿਸ ਤਰ੍ਹਾਂ ਆਉਂਦੇ ਜਾਂਦੇ ਸਵੇਰੇ ਜਦੋਂ ਜਾਮ ਲੱਗਦਾ ਉਦੋਂ ਜਾਮ ਲੱਗ ਜਾਂਦਾ ਜੀ। ਸੜਕ ਬਣਨ ਦੀ ਬਹੁਤ ਜ਼ਰੂਰੀ ਹੈ ਇੱਥੇ। ਮੰਗ ਕਰਦੇ ਪ੍ਰਸ਼ਾਸਨ ਤੋਂ ਆਹੋ ਮੰਗ ਕਰਦੇ ਕਿ ਸੜਕ ਜਲਦੀ ਤੋਂ ਜਲਦੀ ਇਹਦੀ ਕਾਰਵਾਈ ਕੀਤੀ ਜਾਵੇ, ਕੰਮ ਮੁਕੱਲਮ ਕੀਤਾ ਜਾਵੇ, ਸੜਕ ਬਣਾਈ ਜਾਵੇ। ਹਾਂ, ਜਦੋਂ ਨੂੰ ਸਕੂਲੋਂ ਛੁੱਟੀ ਹੋਣੀ, ਬੱਚਿਆਂ ਨੇ ਘਰੇ ਜਾਣਾ ਵਾ, ਲੋਕਾਂ ਨੇ ਕਾਰੋਬਾਰ 'ਚ ਜਾਣਾ, ਆਪਣੇ ਕੰਮ 'ਤੇ ਜਾਣਾ ਜੀ।
ਜਿਹੜਾ ਬਿਲਕੁਲ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਸ਼ਹਿਰ ਦੀ, ਤੇ ਸ਼ਹਿਰ ਦੇ ਵਿੱਚ ਤੁਹਾਡੇ ਸਾਹਮਣੇ ਇਹ ਹਾਲਾਤ ਹੈਗੇ ਆ। ਚਾਹੇ ਰਾਣੀ ਕਾ ਬਾਗ ਮਾਡਲ ਟਾਊਨ ਨੂੰ ਜਾਈਏ, ਉਹਨਾਂ ਨੇ ਇੱਕ ਨਿੱਕਾ ਜਿਹਾ ਟੋਟਾ ਬਣਾ ਕੇ ਉੱਥੇ ਵੀ ਅੱਗੇ ਜਿਹੜੀ ਟੁੱਟੀ ਸੜਕ ਛੱਡਤੀ ਆ। ਜਾਂ ਤੇ ਠੇਕੇਦਾਰ ਕੋਲ ਪੈਸੇ ਨਹੀਂ ਹੈਗੇ, ਜਾਂ ਤੇ ਜਿੰਨਾ ਕੁ ਜਿਹਦਾ ਹਿੱਸਾ ਉਹ ਹੀ ਉਹ ਕਰ ਗਿਆ ਆ। ਔਰ ਇੱਦਾਂ ਦਾ ਦੇਖਿਆ ਜਾਵੇ ਤੇ ਸਮਿੱਟਰੀ ਰੋਡ ਵੀ ਸਾਰਾ ਇੱਦਾਂ ਟੁੱਟਾ ਹੋਇਆ ਆ, ਇਹ ਵੀ ਇਲਾਕਾ ਇੱਦਾਂ ਟੁੱਟਾ ਆ। ਔਰ ਗਲੀਆਂ ਜਿਹੜੀਆਂ ਇਲਾਕੇ ਦੀਆਂ ਅੰਦਰਲੀਆਂ ਜਾਣ ਵਾਲੀਆਂ, ਉਹਨਾਂ 'ਤੇ ਕੰਮ ਹੀ ਨਹੀਂ ਹੋਇਆ। ਹਾਈਵੇ ਰੋਡ ਜਿਹੜੇ ਆ, ਜਿੱਦਾਂ ਮੰਨ ਲਓ ਆਪਾਂ GT road ਦੀ ਵੀ ਗੱਲ ਕਰੀਏ ਤੇ ਉਹ ਵੀ ਟੁੱਟਾ ਹੋਇਆ ਆ। ਤੁਸੀਂ ਜਾ ਕੇ ਆਪ ਮੇਰੇ ਨਾਲ ਜਾ ਕੇ ਚੈੱਕ ਕਰ ਸਕਦੇ ਹੋ। ਪਰੇਸ਼ਾਨੀ ਲੋਕਾਂ ਨੂੰ ਆ ਰਹੀ ਹੈ ਜੀ, ਬਿਲਕੁਲ ਲੋਕਾਂ ਨੂੰ ਆ ਰਹੀ ਪਰੇਸ਼ਾਨੀ। ਜਿੱਦਾਂ ਕੋਈ ਜਾ ਰਿਹਾ ਆ, ਉਹ ਟੋਇਆਂ ਦੇ ਵਿੱਚ ਡਿੱਗਦਾ ਪਿਆ, ਐਕਟਿਵਾ ਤੋਂ ਡਿੱਗਦਾ ਪਿਆ, ਐਕਸੀਡੈਂਟ ਦਾ ਕਾਰਨ ਹੁੰਦਾ ਆ। ਕੋਈ ਤੇਜ਼ ਆ ਰਿਹਾ ਆਪਣੀ ਸਪੀਡ ਨਾਲ ਆਉਂਦਾ, ਇੱਕਦਮ ਬ੍ਰੇਕ ਲੱਗਦੀ, ਉਹਦੇ ਮਗਰਲੀ ਜਿਹੜੀ ਗੱਡੀ ਹੁੰਦੀ ਆ ਉਹ ਬ੍ਰੇਕ ਉਹਦੇ ਨਾਲ ਲੱਗਦੀ, ਇੱਕ ਟੱਕਰ ਹੋ ਜਾਂਦੀ ਆ। ਇਹ ਰਾਮ ਤੀਰਥ ਰੋਡ ਜਿਹੜਾ ਹੈ ਨਾ, ਉੱਤੋਂ ਕੈਂਟ ਨੂੰ ਜਾਂਦਾ ਏਰੀਆ। ਬਿਲਕੁਲ ਇਹ ਸਰਕਾਰ ਨੂੰ ਚਾਹੀਦਾ ਹੈਗਾ ਜਿਹੜੀ ਇਹ ਆਪਣਾ ਇਹਨਾਂ ਨੂੰ ਟੋਇਆਂ ਨੂੰ ਜਾਂ ਸੜਕਾਂ ਨਵੀਆਂ ਬਣਾਉਣ ਜਾਂ ਇਹਨਾਂ ਨੂੰ ਟੋਇਆਂ ਨੂੰ ਬਿਲਕੁਲ ਸਹੀ ਕੀਤਾ ਜਾਵੇ।
ਇਸ ਵੇਲੇ ਅਸੀਂ ਪੁਤਲੀ ਘਰ ਤੋਂ ਜਿਹੜੀ ਅੰਮ੍ਰਿਤਸਰ ਕੈਂਟ ਨੂੰ ਸੜਕ ਜਾਂਦੀ ਹੈ, ਉੱਥੇ ਖੜ੍ਹੇ ਹਾਂ ਤੇ ਤੁਸੀਂ ਤਸਵੀਰਾਂ ਵਿੱਚ ਦੇਖਿਆ ਸੀ ਕਿਵੇਂ ਸੜਕ ਥਾਂ ਥਾਂ ਤੋਂ ਟੁੱਟੀ ਹੋਈ ਹੈ। ਜਿਹੜੇ ਇੱਥੋਂ ਲੰਘਣ ਵਾਲੇ ਰਾਹਗੀਰ ਆ, ਉਹਨਾਂ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਇਸ ਸੜਕ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਣਾ ਚਾਹੀਦਾ, ਕਿਉਂਕਿ ਇਸ ਸੜਕ ਦੇ ਵਿੱਚ ਵੱਡੇ ਵੱਡੇ ਟੋਏ ਪਏ ਹਨ, ਜਿਸ ਕਾਰਨ ਵਾਹਨਗੀਰ ਇਹ ਟੋਇਆਂ ਵਿੱਚ ਡਿੱਗ ਰਹੇ ਨੇ, ਉਹਨਾਂ ਦੇ ਐਕਸੀਡੈਂਟ ਹੋ ਰਹੇ ਅਤੇ ਉਹਨਾਂ ਨੂੰ ਸੱਟਾਂ ਲੱਗ ਰਹੀਆਂ। ਸੰਬੰਧਿਤ ਵਿਭਾਗ ਨੂੰ ਇਸ ਵਾਰ ਕਾਰਵਾਈ ਕਰਦਿਆਂ ਹੋਏ ਜਲਦ ਤੋਂ ਜਲਦ ਸੜਕ ਨੂੰ ਬਣਾਇਆ ਜਾਣਾ ਚਾਹੀਦਾ, ਤਾਂ ਜੋ ਜਿੱਥੋਂ ਲੰਘਣ ਵਾਲੇ ਲੋਕ ਹਨ ਉਹਨਾਂ ਦੀਆਂ ਪਰੇਸ਼ਾਨੀਆਂ ਦਾ ਹੱਲ ਹੋ ਸਕੇ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।